ਇੱਕ ਵਾਰੀ ਬਾਬਾ ਨਾਨਕ ਖੇਤਾਂ ਨੂੰ ਜਾ ਰਿਹਾ ਸੀ। ਉਹ ਰਸਤੇ 'ਚ ਕੀ ਦੇਖਦਾ ਕਿ ਇੱਕ ਸਿੱਖ ਕਣਕ ਦੀ ਢੇਰੀ 'ਚੋਂ ਦੂਜੀ ਢੇਰੀ ਦੇ ਵਿੱਚ ਕਣਕ ਪਾ ਰਿਹਾ ਵਾ। ਬਾਬਾ ਜੀ ਕਹਿੰਦੇ ਆ, ਭਲਿਆ ਲੋਕਾ, ਇਹ ਕੀ ਕਰਦਾ ਪਿਆ? ਤਾਂ ਗੁਰੂ ਨਾਨਕ ਦੇਵ ਜੀ ਨੂੰ ਕਹਿੰਦਾ, ਬਾਬਾ ਜੀ, ਅਸੀਂ ਦੋ ਭਰਾ ਵਾਂ, ਕਣਕ ਦੀ ਵੰਡ ਅਸੀਂ ਬਰਾਬਰ ਕੀਤੀ ਹੋਈ ਹੈ, ਪਰ ਮੇਰੇ ਘਰੇ ਤਾਂ ਕੋਈ ਔਲਾਦ ਹੈ ਨਹੀਂ, ਨਿੱਕੇ ਦਾ ਪਰਿਵਾਰ ਥੋੜ੍ਹਾ ਖੁੱਲ੍ਹਾ ਹੈ, ਉਹਨੂੰ ਜ਼ਰੂਰਤ ਜ਼ਿਆਦਾ ਹੈ, ਇਸ ਕਰਕੇ ਉੱਧਰਲੀ ਢੇਰੀ 'ਚ ਮੈਂ ਆਪਣੇ ਵੱਲੋਂ ਕਣਕ ਪਾ ਰਿਹਾ ਹਾਂ ਅਤੇ ਕਾਹਲੀ ਕਾਹਲੀ 'ਚ ਇਸ ਕਰਕੇ ਪਾ ਰਿਹਾ ਵਾਂ ਕਿ ਉਹ ਕਿਤੇ ਆ ਨਾ ਜਾਵੇ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਪਾ ਦੇਵਾਂ ਵੀ ਉਹਦੀ ਹਉ ਨੂੰ ਬੁਰਾ ਨਾ ਲੱਗੇ। ਤਾਂ ਬਾਬਾ ਜੀ ਧੰਨ ਤੇਰੀ ਸਿੱਖੀ ਕਹਿ ਕੇ ਅੱਗੇ ਚੱਲ ਪੈਂਦੇ ਨੇ। ਜਦੋਂ ਵਾਪਸੀ ਟਾਈਮ ਆ ਰਹੇ ਹੁੰਦੇ ਨੇ ਤਾਂ ਦੇਖਦੇ ਨੇ ਕਿ ਕੋਈ ਹੋਰ ਸਿੱਖ ਉਸੇ ਤਰ੍ਹਾਂ ਉਹ ਦੂਜੀ ਢੇਰੀ ਦੇ ਵਿੱਚੋਂ ਕਣਕ ਦੂਜੇ ਪਾਸੇ ਪਾ ਰਿਹਾ ਹੁੰਦਾ ਹੈ। ਤਾਂ ਬਾਬਾ ਜੀ ਉਹਨੂੰ ਵੀ ਪੁੱਛਦੇ ਨੇ, ਭਲਿਆ ਲੋਕਾ, ਇਹ ਕੀ ਕਰਦਾ ਪਿਆ ਹੈ? ਤਾਂ ਉਹ ਕਹਿੰਦਾ, ਬਾਬਾ ਜੀ ਦੇਖੋ, ਅਸੀਂ ਦੋ ਭਰਾ ਵਾਂ ਅਤੇ ਵੱਡੇ ਵੀਰ ਦੇ ਘਰੇ ਤਾਂ ਕੋਈ ਆਇਆ ਗਿਆ ਰਹਿੰਦਾ ਹੈ, ਸਾਡਾ ਕੀ ਹੈ, ਅਸੀਂ ਤਾਂ ਔਖਾ ਸੌਖਾ ਗੁਜ਼ਾਰਾ ਕਰ ਲਵਾਂਗੇ, ਪਰ ਆਇਆ ਗਿਆ ਤਾਂ ਰਾਜੀ ਜਾਵੇ, ਇਸ ਕਰਕੇ ਕਣਕ ਉੱਧਰ ਪਾ ਰਿਹਾ ਹਾਂ, ਕਾਹਲੀ ਕਾਹਲੀ 'ਚ ਇਸ ਕਰਕੇ ਪਾ ਰਿਹਾ ਹਾਂ ਕਿ ਮਤੇ ਉਸ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹ ਦੇਖ ਨਾ ਲਵੇ। ਤਾਂ ਬਾਬਾ ਜੀ ਉਹਨਾਂ ਨੂੰ ਅਸੀਸ ਦੇ ਕੇ ਚੱਲ ਜਾਂਦੇ ਨੇ। ਇਹ ਸੀ।